Hello viewers, doctor Sekhon ਪਟਿਆਲੇ ਤੋਂ। ਦੇਖੋ, ਅੱਜ ਮੇਰੇ ਨਾਲ ਮੇਰੇ ਵਾਈਫ ਡਾਕਟਰ ਬਲਜੀਤ। ਅਸੀਂ ਲਗਭਗ ਉੱਨੀ ਸੌ ਇਕਾਨਵੇਂ ਤੋਂ ਇਕੱਠੇ ਕੰਮ ਕਰ ਰਹੇ ਹਾਂ। ਸੋ ਅੱਜ ਪਹਿਲੀ ਵਾਰ ਦੋਨੋਂ ਇਕੱਠੇ ਅਸੀਂ ਤੁਹਾਨੂੰ ਰੂਬਰੂ ਹੋ ਰਹੇ ਹਾਂ। ਅੱਗੇ ਤੋਂ ਵੀਡੀਓਜ਼ ਦੇ ਵਿੱਚ ਅਕਸਰ ਅਸੀਂ ਇਕੱਠੇ ਤੁਹਾਨੂੰ ਮਿਲਿਆ ਕਰਾਂਗੇ। ਸੋ ਅੱਜ ਆਪਾਂ ਗੱਲ ਕਰਾਂਗੇ ਪ੍ਰੈਜ਼ੈਂਟ ਟਾਈਮ ਦੀ ਕਿ ਆਪਾਂ ਨੇ ਪ੍ਰੈਜ਼ੈਂਟ ਟਾਈਮ 'ਚ ਕਿਵੇਂ ਰਹਿਣਾ। ਅਸੀਂ ਅਕਸਰ ਜਦੋਂ ਸਫ਼ਰ ਕਰਦੇ ਹਾਂ, ਅੱਜ ਵੀ ਅਸੀਂ ਆ ਰਹੇ ਸੀ, ਰਸਤੇ 'ਚ ਦੇਖਿਆ ਦੋ ਲੇਡੀਜ਼ ਸਕੂਟਰ ਤੇ ਜਾ ਰਹੀਆਂ ਨੇ। ਜਿਹੜੇ ਮੈਡਮ ਡਰਾਈਵ ਕਰ ਰਹੇ ਨੇ, ਉਹ ਸੜਕ ਦੇ ਬਿਲਕੁਲ ਸੈਂਟਰ 'ਚ ਡਰਾਈਵ ਕਰ ਰਹੇ ਸੀ ਤੇ ਮੈਂ ਮੈਂ ਮੈਡਮ ਨੂੰ ਕਹਿ ਰਿਹਾ ਸੀ, ਦੇਖੋ, ਅੱਖਾਂ ਮੈਡਮ ਦੀਆਂ ਖੁੱਲੀਆਂ ਨੇ ਜਿਹੜੇ ਡਰਾਈਵ ਕਰ ਰਹੇ ਸੀ, ਪਰ ਦਿਮਾਗ ਪੱਖੋਂ ਸੁੱਤੇ ਪਏ ਸੀ ਇੱਕ ਤਰ੍ਹਾਂ ਨਾਲ। ਮੈਂ ਹਾਰਨ ਮਾਰੀ ਜਾ ਰਿਹਾ, ਉਹ ਸੈਂਟਰ 'ਚ ਰੋਡ 'ਤੇ ਚਲੀ ਜਾ ਰਹੇ ਨੇ। ਸੋ ਇਹ ਨਾ ਬਹੁਤ ਵੱਡੀ ਪ੍ਰੋਬਲਮ ਹੈ ਕਿ ਆਪਾਂ ਆਪਾਂ ਸਾਰੇ ਨਾ ਮੈਕਸਿਮਮ ਜਦੋਂ ਵੀ ਐਕਸੀਡੈਂਟ ਹੋਣਾ, ਤੁਸੀਂ ਦੇਖਿਓ, ਬੰਦਾ ਕਹੂਗਾ ਮੈਂ ਸਾਹਮਣੇ ਦੇਖ ਰਿਹਾ ਸੀ ਪਰ ਮੈਨੂੰ ਟਰੱਕ ਨਜ਼ਰ ਨਹੀਂ ਆਇਆ, ਟਰੱਕ ਦੇ ਥੱਲੇ ਕਾਰ ਵੜ ਗਈ। ਅਸੀਂ ਪ੍ਰੈਜ਼ੈਂਟ ਟਾਈਮ 'ਚ ਨਹੀਂ ਹੁੰਦੇ। ਸਾਡਾ ਮਾਈਂਡ ਪਾਸਟ ਦੀਆਂ ਚੰਗੀਆਂ ਬੁਰੀਆਂ ਯਾਦਾਂ 'ਚ ਜਾਂ ਫਿਊਚਰ ਦੀਆਂ ਐਂਗਜ਼ਾਇਟੀਜ਼ ਵੱਲ ਚਲਾ ਜਾਂਦਾ। ਸੋ ਇਹ ਬਹੁਤ ਵੱਡੀ ਤਰਾਸਦੀ ਹੈ ਸਾਡੀ। ਜਿੰਨੇ ਵੀ ਐਕਸੀਡੈਂਟਸ ਹੋਣਗੇ, ਕੋਈ ਛੋਟੀ ਮੋਟੀ ਸੱਟ ਵੀ ਵੱਜ ਗਈ, ਬੰਦਾ ਟਕਰਾ ਵੀ ਗਿਆ, ਤਾਂ ਇਹਦੇ ਪਿੱਛੇ ਇੱਕੋ ਹੀ ਕਹਾਣੀ ਹੈ ਕਿ ਬੰਦਾ ਦਾ ਥਾਟ ਪ੍ਰੋਸੈਸ ਕਿਤੇ ਹੋਰ ਚੱਲ ਰਿਹਾ ਸੀ ਤੇ ਟਕਰਾ ਬੰਦਾ ਕਿਤੇ ਹੋਰ ਗਿਆ। ਚੰਗੇ ਭਲੇ ਉਸੇ ਦਰਵਾਜ਼ੇ 'ਚ ਦਿਨ 'ਚ ਕਿੰਨੀ ਵਾਰੀ ਕ੍ਰਾਸ ਕਰਦਾ, ਉਹੀ ਕੁਰਸੀ ਉੱਥੇ ਹੀ ਪਈ ਹੁੰਦੀ ਹੈ, ਜਾਂਦਾ ਜਾਂਦਾ ਕੁਰਸੀ ਨਾਲ ਟਕਰਾ ਗਿਆ ਬੰਦਾ, ਕਦੇ ਮੇਜ਼ ਨਾਲ ਟਕਰਾ ਗਿਆ, ਜਾਂ ਲੇਡੀਜ਼ ਕਿਚਨ 'ਚ ਕੰਮ ਕਰਦੇ ਕਰਦੇ ਕਿੰਨੀਆਂ ਕੈਜੁਅਲਿਟੀਜ਼ ਹੁੰਦੀਆਂ ਨੇ। ਸੋ ਅੱਜ ਆਪਾਂ ਨਾ ਇਸੇ ਟੌਪਿਕ ਤੇ ਡਿਸਕਸ ਕਰਦੇ ਹਾਂ ਕਿ ਆਪਾਂ ਨੇ ਪ੍ਰੈਜ਼ੈਂਟ ਟਾਈਮ 'ਚ ਕਿਵੇਂ ਰਹਿਣਾ।
ਇੱਥੇ ਕੋਈ ਐਗਜ਼ਾਮਪਲ ਦਿਓ ਇਸ ਚੀਜ਼ ਦੀ, ਪ੍ਰੈਜ਼ੈਂਟ ਟਾਈਮ ਦੀ।
ਹਾਂ, ਪ੍ਰੈਜ਼ੈਂਟ ਟਾਈਮ ਦੀ ਆਪਾਂ ਐਗਜ਼ਾਮਪਲ ਦਿੰਦੇ ਹਾਂ। ਮੈਂ ਨਾ ਅਕਸਰ ਪੇਸ਼ੈਂਟਸ ਨਾਲ ਗੱਲਾਂ ਕਰਦਾ ਹੁੰਦਾ ਇਸ ਟੌਪਿਕ ਤੇ ਕਿ ਪ੍ਰੈਜ਼ੈਂਟ ਟਾਈਮ 'ਚ ਅਸੀਂ ਕਿਉਂ ਨਹੀਂ ਰਹਿ ਪਾਉਂਦੇ। ਤਾਂ ਉੱਥੇ ਮੈਂ ਇੱਕ ਪੈਂਡੂਲਮ ਦੀ ਐਗਜ਼ਾਮਪਲ ਦਿੰਦਾ। ਅਕਸਰ ਮੇਰੇ ਕੋਲ ਆਹ ਛੋਟੀ ਜਿਹੀ ਘੜੀ ਪਈ ਹੁੰਦੀ ਹੈ, ਮੈਂ ਤੁਹਾਨੂੰ ਦਿਖਾਨਾ। ਇਹ ਘੜੀ ਨਾ ਜੀ ਮੈਂ ਵੀ ਕਿਤੋਂ ਸਿੱਖੀ ਸੀ ਬਹੁਤ ਦੇਰ ਪਹਿਲਾਂ। ਇਹ ਸਾਈਨ ਹੈ ਛੋਟਾ ਜਿਹਾ ਪੈਂਡੂਲਮ ਦਾ, ਇਹ ਵਾਲਾ। ਵੈਸੇ ਤਾਂ ਇਨਸਿਗਨੀਆ ਹੀ ਹੈ, ਚੱਲਦਾ ਨਹੀਂ, ਬਟ ਪੈਂਡੂਲਮ ਨਾਰਮਲੀ ਕਿਵੇਂ ਚੱਲਦਾ ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸਦਾ। ਪੈਂਡੂਲਮ ਇਦਾਂ ਚੱਲਦਾ ਹੁੰਦਾ ਹੈ, ਟਿਕ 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 ਟਿਕ। ਇਹ ਸਾਨੂੰ ਕੀ ਕੀ ਸਾਨੂੰ ਸਾਈਨ ਇਹ ਦੱਸਦਾ? ਇਹ ਦੋ ਜਗ੍ਹਾ ਰੁਕਦਾ, ਇੱਥੇ ਰੁਕਦਾ, ਇੱਥੇ ਰੁਕਦਾ। ਮੈਸੇਜ ਕੀ ਹੈ? Past future, past future. ਸਾਰਾ ਦਿਨ ਰਾਤ ਵਿਚਾਰਾ ਪੈਂਡੂਲਮ ਐਂ ਚੱਲੀ ਜਾਂਦਾ, ਟਿਕ ਟਿਕ, ਪਾਸਟ ਫਿਊਚਰ। ਇਹ ਬੇਸਿਕਲੀ ਪੈਂਡੂਲਮ ਨਹੀਂ ਹੈ, ਇਹ ਸਾਡਾ ਮਨ ਹੈ ਜਿਹੜਾ ਪਾਸਟ ਫਿਊਚਰ ਪਾਸਟ ਫਿਊਚਰ ਚੀਕਾਂ ਮਾਰਦਾ ਰਹਿੰਦਾ ਮਨ। ਸਾਰੀ ਉਮਰ ਸਾਡੀ ਜ਼ਿੰਦਗੀ ਨਿਕਲ ਜਾਂਦੀ ਹੈ, ਬਟ ਇਹ ਪੈਂਡੂਲਮ ਕਦੇ ਟਿਕਦਾ ਨਹੀਂ ਹੈਗਾ। ਮੀਨ ਸਾਡਾ ਮਨ ਕਦੇ ਪ੍ਰੈਜ਼ੈਂਟ ਟਾਈਮ ਤੇ, ਆਹ ਪ੍ਰੈਜ਼ੈਂਟ ਹੈ, ਆਹ ਫਿਊਚਰ ਹੈ, ਆਹ ਪਾਸਟ ਹੈ। ਸੋ ਪਾਸਟ ਫਿਊਚਰ ਤੇ ਤਾਂ ਟਿਕ ਟਿਕ ਕਰਦਾ ਰਹਿੰਦਾ, ਬਟ ਪ੍ਰੈਜ਼ੈਂਟ ਤੇ ਕਦੇ ਨਹੀਂ ਟਿਕਦਾ। ਕਹਿੰਦੇ ਅਗਰ ਤੁਸੀਂ ਮਨ ਨੂੰ ਨਾ ਪ੍ਰੈਜ਼ੈਂਟ 'ਚ ਰੱਖਣਾ ਸਿੱਖ ਲਓ, ਤਾਂ ਜ਼ਿੰਦਗੀ ਦੇ ਸਾਰੇ ਦੁੱਖ ਕੱਟੇ ਜਾਣਗੇ। ਪਰ ਹੈ ਬਹੁਤ ਔਖਾ, ਮਨ ਕਦੇ ਨਹੀਂ ਟਿਕਦਾ। ਇੱਕ ਦਿਨ 'ਚ ਇੱਕ ਬੰਦੇ ਨੂੰ ਔਨ ਐਨ ਐਵਰੇਜ ਸੱਠ ਹਜ਼ਾਰ ਥਾਟਸ ਆਉਂਦੇ ਨੇ, ਮਿਨੀਮਮ sixty thousand thoughts per day. ਤੁਸੀਂ ਦੇਖੋ ਮਨ ਦਾ ਵਿਚਾਰੇ ਦਾ ਕੀ ਹਾਲ ਹੁੰਦਾ ਹੋਊਗਾ। ਪਾਸਟ ਦੀਆਂ ਬੁਰੀਆਂ ਚੰਗੀਆਂ ਯਾਦਾਂ, ਉਹ ਟਾਈਮ ਕਿੰਨਾ ਵਧੀਆ ਸੀ ਜਾਂ ਕਿੰਨਾ ਮਾੜਾ ਸੀ, ਔਰ ਫਿਊਚਰ ਦੀਆਂ ਐਂਗਜ਼ਾਇਟੀਜ਼, ਪਤਾ ਨਹੀਂ ਕੱਲ੍ਹ ਨੂੰ ਕੀ ਹੋਣਾ। ਮੈਂ ਬਹੁਤ ਬ੍ਰਹਮ ਗਿਆਨੀਆਂ ਨੂੰ ਸੁਣ ਚੁੱਕਿਆ, ਉਹ ਕਹਿੰਦੇ ਭਾਈ ਪਾਸਟ ਨੇ ਵਾਪਸ ਨਹੀਂ ਆਉਣਾ, ਲੰਘੇ ਹੋਏ ਟਾਈਮ ਨੇ ਵਾਪਸ ਨਹੀਂ ਆਉਣਾ। ਫਿਊਚਰ ਜਦੋਂ ਆਏਗਾ ਤੁਸੀਂ ਉਦੋਂ ਉਹਨੂੰ ਫੇਸ ਕਰਨ ਦੀ ਸਮਰੱਥਾ ਰੱਖੋ, ਪਾਵਰ ਰੱਖੋ ਤੁਸੀਂ। ਉਹ ਤਾਂ ਤੁਹਾਡੇ ਕੋਲ ਇਸ ਪਾਵਰ ਆਏਗੀ ਜੇ ਤੁਸੀਂ ਪ੍ਰੈਜ਼ੈਂਟ ਆਪਣਾ ਵਧੀਆ ਬਣਾਉਂਦੇ ਹੋ। ਤੁਸੀਂ ਨਾ ਸੋਚ ਕੇ ਦੇਖਿਓ, ਜਿੰਨੇ ਵੀ ਮੇਰੇ ਪਿਆਰੇ ਵਿਊਅਰਸ ਦੇਖ ਰਹੇ ਨੇ, ਅੱਜ ਤੋਂ ਸਾਲ ਪਹਿਲਾਂ ਜਿਹੜੀ ਪ੍ਰੋਬਲਮ ਤੁਹਾਨੂੰ ਲੱਗਦਾ ਸੀ ਕਿ ਬਹੁਤ ਵੱਡੀ ਆਉਣ ਵਾਲੀ ਹੈ, ਉਹ ਪ੍ਰੋਬਲਮ ਆਈ, ਕੀ ਉਹ ਉਨੀ ਵੱਡੀ ਸੀ? ਬਿਲਕੁਲ ਵੀ ਨਹੀਂ ਹੁੰਦੀ ਉਨੀ ਵੱਡੀ ਉਹ। ਬਟ ਅਸੀਂ ਪਹਿਲਾਂ ਪ੍ਰੀ ਅਜ਼ਿਊਮ ਕਰ ਲੈਂਦੇ ਹਾਂ, ਇਹਨੂੰ ਐਂਟੀਸਪੇਟਰੀ ਐਂਗਜ਼ਾਇਟੀ ਕਹਿੰਦੇ ਨੇ। ਅਸੀਂ ਪਹਿਲਾਂ ਅਜ਼ਿਊਮ ਕਰ ਲੈਂਦੇ ਹਾਂ ਕਿ ਉਹ ਹੋ ਹੁਣ ਹੁਣ ਐਗਜ਼ਾਮ ਆਉਣਾ, ਫੋਰ ਐਗਜ਼ਾਮਪਲ ਐਗਜ਼ਾਮ ਆਉਣ ਵਾਲਾ ਹੈ, ਪਤਾ ਨਹੀਂ ਕੀ ਹੋਏਗਾ। ਬਟ ਜਦੋਂ ਐਗਜ਼ਾਮ ਆ ਕੇ ਨਿਕਲ ਜਾਂਦਾ, ਅਸੀਂ ਕਹਿੰਦੇ ਹਾਂ ਤਾਂ ਕੋਈ ਵੱਡੀ ਗੱਲ ਹੈ ਹੀ ਨਹੀਂ ਸੀ। ਸੋ ਪਲੀਜ਼ ਪਾਸਟ ਤੋਂ ਅਸੀਂ ਲੈਸਨ ਸਿੱਖਣਾ ਹੈ, ਅਸੀਂ ਆਪਣਾ ਪ੍ਰੈਜ਼ੈਂਟ ਵਧੀਆ ਕਰਨਾ ਹੈ, ਤਾਂ ਸਾਡਾ ਫਿਊਚਰ ਬ੍ਰਾਈਟ ਹੋਏਗਾ। ਸੋ ਫਿਊਚਰ ਦੀਆਂ ਆਉਣ ਵਾਲੀਆਂ ਪ੍ਰੋਬਲਮਸ ਤੋਂ ਅਸੀਂ ਜਦੋਂ ਪਹਿਲਾਂ ਹੀ ਡਰ ਜਾਂਦੇ ਹਾਂ ਨਾ, ਫਿਰ ਅਸੀਂ ਬਹੁਤ ਵੀਕ ਪੈ ਜਾਂਦੇ ਹਾਂ, ਸਾਡੀ will power week ਹੋ ਜਾਂਦੀ ਹੈ, ਅਸੀਂ ਉਹਨੂੰ ਉਨੀ ਪਾਵਰ ਨਾਲ ਫੇਸ ਨਹੀਂ ਕਰ ਪਾਉਂਦੇ। ਸੋ ਅੱਜ ਦੀ ਵੀਡੀਓ ਦਾ ਨਤੀਜਾ ਅਸੀਂ ਇਹ ਕੱਢ ਰਹੇ ਹਾਂ ਕਿ ਪਾਸਟ ਦੀਆਂ ਚੰਗੀਆਂ ਬੁਰੀਆਂ ਯਾਦਾਂ, ਜੋ ਕੁਝ ਵੀ ਹੋਇਆ ਉਹਨੇ ਵਾਪਸ ਨਹੀਂ ਆਉਣਾ, ਉਹ ਤੋਂ ਲੈਸਨ ਸਿੱਖੋ ਔਰ ਪ੍ਰੈਜ਼ੈਂਟ ਨੂੰ ਆਪਣੇ ਨੂੰ ਸੁਧਾਰੋ, ਤਾਂ ਤੁਹਾਡਾ ਫਿਊਚਰ ਪੋਜ਼ਿਟਿਵ ਹੋਏਗਾ, ਤਾਂ ਤੁਹਾਡਾ ਫਿਊਚਰ ਬ੍ਰਾਈਟ ਹੋਏਗਾ। ਤੁਸੀਂ ਫਿਊਚਰ ਦੀ ਜੋ ਵੀ ਆਉਣ ਵਾਲੀ ਪ੍ਰੋਬਲਮ ਹੈ ਉਹਨੂੰ ਬਹੁਤ ਚੰਗੇ ਢੰਗ ਨਾਲ ਫੇਸ ਕਰ ਪਾਓਗੇ।
ਇਸ ਪ੍ਰੋਬਲਮ ਦਾ ਰੀਜ਼ਨ ਕੀ ਆ ਤੇ ਇਹਦਾ ਹੱਲ ਕੀ ਆ?
ਇਹਦਾ ਰੀਜ਼ਨ ਦੇਖੋ, ਇਹਦਾ ਰੀਜ਼ਨ ਹੈ ਐਂਗਜ਼ਾਇਟੀਜ਼। ਜੋ ਮੰਨ ਲਓ ਬੱਚਾ ਮਾਂ ਦੇ ਪੇਟ 'ਚ ਹੈ, ਉਹਦੀ ਮਾਂ ਨੇ ਜੋ ਜੋ ਸਟ੍ਰੈਸਿਸ ਸਹੇ ਉਸ ਟਾਈਮ, ਪ੍ਰੈਗਨੈਂਸੀ ਟਾਈਮ, ਉਹ ਸਾਰਾ ਕੁਝ ਬੱਚੇ ਤੇ ਪ੍ਰਿੰਟ ਹੁੰਦਾ। ਜਿੰਨਾ ਕਿ ਮੈਂ ਆਪਣੇ ਪੈਂਤੀ ਸਾਲਾਂ ਦੀ ਪ੍ਰੈਕਟਿਸ ਦੇ ਵਿੱਚ ਕੱਢਿਆ, ਆਪਾਂ ਕਲੀਨਿਕ 'ਚ ਇਕੱਠੇ ਪ੍ਰੈਕਟਿਸ ਕਰਦੇ ਹਾਂ, ਆਪਾਂ ਦੇਖਿਆ ਬਹੁਤ ਪੇਸ਼ੈਂਟ ਆਉਂਦੇ ਨੇ, ਤਾਂ ਮਦਰ ਨੇ ਜੋ ਜੋ ਫੋਬੀਆਜ਼, ਫੀਅਰਸ ਸਹੇ ਡਿਊਰਿੰਗ ਪ੍ਰੈਗਨੈਂਸੀ, ਸਾਰੇ ਬੱਚੇ ਤੇ ਪ੍ਰਿੰਟ ਹੁੰਦੇ ਨੇ।
ਹੂੰ ਹੂੰ ਬਿਲਕੁਲ। ਹੂੰ
ਸੋ ਇੱਕ ਤਾਂ ਬੱਚੇ ਨੂੰ ਆਲਰੇਡੀ ਗਿਫਟ ਮਿਲ ਗਈ ਉੱਥੋਂ ਹੀ, ਹਨਾ?
ਹੂੰ ਬਿਲਕੁਲ।
ਉਹਦੇ ਨਾਲ ਜਦੋਂ ਬੱਚਾ ਹੌਲੀ ਹੌਲੀ ਵੱਡਾ ਹੁੰਦਾ, ਜਿਵੇਂ I think ਕੱਲ੍ਹ ਬੱਚਾ ਸੀ ਆਟਿਸਟਿਕ, ਹਾਂ ਯੈਸ, ਕਾਫੀ ਦੂਰੋਂ ਆਏ ਸੀ ਉੱਧਰੋਂ ਜੰਮੂ ਸਾਈਡ ਤੋਂ।
ਹੂੰ ਹੂੰ
ਤੋਂ ਹੁਣ ਜਿਉਂ-ਜਿਉਂ ਵੱਡਾ ਹੋ ਰਿਹਾ ਬੱਚਾ, ਆਟਿਸਟਿਕ ਸਾਈਨਸ ਆਉਣੇ ਸ਼ੁਰੂ ਹੋ ਗਏ।
ਹਾਂਜੀ।
ਸੋ ਮਦਰ ਨੇ ਜੋ ਕੁਝ ਡਿਊਰਿੰਗ ਪ੍ਰੈਗਨੈਂਸੀ ਹੰਢਾਇਆ, ਉਹ ਬੱਚੇ ਦੇ ਸਬਕੌਂਸ਼ੀਅਸ ਮਾਈਂਡ 'ਚ ਰਿਕਾਰਡ ਹੋਇਆ। ਜਿਉਂ-ਜਿਉਂ ਬੱਚਾ ਵੱਡਾ ਹੁੰਦਾ, ਫਿਰ ਉਹ ਨਾਲ ਨਾਲ ਸਬਕੌਂਸ਼ੀਅਸ ਮਾਈਂਡ ਦਾ ਡਾਟਾ ਵੀ ਵੱਡਾ ਹੋਈ ਜਾਂਦਾ।
ਹੂੰ
ਫਿਰ ਉਹ ਐਂਗਜ਼ਾਇਟੀਜ਼ ਕ੍ਰੀਏਟ ਕਰਦਾ, ਫੋਬੀਆਜ਼ ਕ੍ਰੀਏਟ ਕਰਦਾ, ਤੇ ਫਿਰ ਬੱਚੇ ਨਾਲ ਜੋ ਸਕੂਲ 'ਚ ਟ੍ਰੈਜਡੀਜ਼ ਹੋਈਆਂ ਜਾਂ ਪੇਰੈਂਟਸ ਦੀ ਲੜਾਈ ਦੇਖੀ, ਜੋ ਕੁਝ ਵੀ ਉਹ ਦੇਖਦਾ, ਉਹ ਸਾਰਾ ਕੁਝ ਉਹਦੇ ਰਿਐਕਟਿਵ ਮਾਈਂਡ 'ਚ ਯਾਨੀ ਅਨਕੌਂਸ਼ੀਅਸ ਮਾਈਂਡ 'ਚ ਰਿਕਾਰਡ ਹੁੰਦਾ।
ਹੂੰ
ਫਿਰ ਬੱਚੇ ਦਾ ਮਾਨਸਿਕ ਤਵਾਜ਼ਨ ਖਰਾਬ ਹੁੰਦਾ। ਮਾਨਸਿਕ ਤਵਾਜ਼ਨ ਖਰਾਬ ਹੋ ਕੇ ਬੱਚਾ ਹੌਲੀ ਹੌਲੀ ਬੈਕ ਬੈਂਚ ਵੱਲ ਨੂੰ ਜਾਣਾ ਸ਼ੁਰੂ ਹੋ ਗਿਆ, ਬੈਕ ਬੈਂਚਰ ਹੋ ਗਿਆ, ਨੰਬਰ ਘੱਟ ਗਏ।
ਪੇਰੈਂਟਸ ਦੀਆਂ ਐਕਸਪੈਕਟੇਸ਼ਨਸ ਵੱਧ ਗਈਆਂ।
ਹਮ
ਜਦੋਂ ਇਹ ਕੁਝ ਹੁੰਦਾ ਟ੍ਰੈਜਡੀਜ਼ ਦੇ ਵਿੱਚ, ਫਿਰ ਬੱਚਾ ਹੌਲੀ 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 ਮਾਨਸਿਕ ਰੋਗੀ ਹੋਣਾ ਸ਼ੁਰੂ ਹੋ ਜਾਂਦਾ। ਫਿਰ ਸੋ ਕਾਲਡ ਮਾਡਰਨ ਸਾਇੰਸ ਦੇ ਹੱਥੇ ਚੜ੍ਹ ਕੇ ਸਾਈਕੈਟ੍ਰਿਕ ਡਰੱਗਸ ਲੈਂਦਾ, ਫਿਰ ਉਸ ਤੋਂ ਬਾਅਦ ਸਾਰੀ ਜ਼ਿੰਦਗੀ ਉਹਦੀ ਟਰਮੋਇਲ ਚਲੀ ਜਾਂਦੀ ਹੈ।
ਹਮ
ਸੋ ਇਹਦਾ ਤੁਸੀਂ ਸੋਲੂਸ਼ਨ ਪੁੱਛ ਰਹੇ ਸੀ ਕਿ ਇਹਦਾ ਨੈਕਸਟ ਸੋਲੂਸ਼ਨ ਕੀ ਹੈ, ਰਾਈਟ?
ਹਾਂਜੀ।
ਜੋ ਮੈਂ ਸੋਚਿਆ, ਜੋ ਮੈਂ ਦੇਖਿਆ, ਜੋ ਮੈਂ ਹੰਢਾਇਆ ਪ੍ਰੈਕਟਿਸ ਦੇ ਵਿੱਚ, ਇਹਦਾ ਸੋਲੂਸ਼ਨ ਹੈ ਜੀ ਤੁਹਾਨੂੰ ਕੋਈ ਅੱਛਾ ਕਲਾਸੀਕਲ ਹੋਮਿਓਪੈਥ ਲੱਭਣਾ ਚਾਹੀਦਾ ਆਪਣੇ ਏਰੀਏ ਦੇ ਵਿੱਚ, ਜਿੱਥੇ ਵੀ ਤੁਸੀਂ ਹੈਗੇ, ਜਿੱਥੇ ਮੇਰੇ ਵਿਊਅਰਸ ਦੇਖ ਰਹੇ ਨੇ। ਪਲੱਸ ਜਿਹੜਾ ਤੁਹਾਡੀ ਗੱਲ ਨੂੰ ਪ੍ਰੋਪਰ ਢੰਗ ਨਾਲ ਸੁਣੇ, ਤੁਹਾਡੀ ਸਾਰੀ ਲਾਈਫ ਨੂੰ ਇਵੈਲੂਏਟ ਕਰੇ, ਤੁਹਾਡੇ ਬਚਪਨ ਤੱਕ ਜਾਵੇ ਔਰ ਤੁਹਾਡੇ ਮਦਰ ਦੀ ਹਿਸਟਰੀ ਵੀ ਲਵੇ ਅਗਰ ਪੋਸੀਬਲ ਹੈ, ਅਗਰ ਤੁਹਾਡੇ ਮਦਰ ਜ਼ਿੰਦਾ ਨਹੀਂ, ਮੇਬੀ ਕਈ ਵੱਡੀ ਏਜ ਦੇ ਵਿਊਅਰਸ ਵੀ ਹੈਗੇ ਆਪਣੇ। ਪਲੱਸ ਮੈਂ ਰੈਫਰ ਕਰਦਾ ਹੁੰਨਾ ਮੈਡੀਟੇਸ਼ਨਸ। ਮੈਡੀਟੇਸ਼ਨ ਬੇਹੱਦ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਤਰ੍ਹਾਂ ਦੀਆਂ ਮੈਡੀਟੇਸ਼ਨਸ ਨੇ, ਉਹਦੇ ਚੋਂ ਦੇਖੋ ਅਸੀਂ ਬਾਡੀ ਦਾ ਤਾਂ ਬਹੁਤ ਖਿਆਲ ਰੱਖਦੇ ਹਾਂ, ਜਿਵੇਂ ਆਪਣੇ ਕਿਚਨ 'ਚ ਹਮੇਸ਼ਾ ਆਰਗੈਨਿਕ ਖਾਣਾ ਬਣਦਾ, ਰਾਈਟ?
ਹਾਂਜੀ। ਹਮ, ਬਿਲਕੁਲ, ਹਾਂਜੀ।
ਸੋ ਬਾਡੀ ਦਾ ਖਿਆਲ ਰੱਖਦੇ ਹੋਏ ਤੁਸੀਂ ਫਿਜ਼ੀਕਲ ਤੰਦਰੁਸਤੀ ਤਾਂ ਲੈ ਲਈ, ਬਟ ਮਾਨਸਿਕ ਤੰਦਰੁਸਤੀ ਆਉਣੀ ਹੈ ਸਿਰਫ ਮੈਡੀਟੇਸ਼ਨ ਦੇ ਵਿੱਚੋਂ।
ਹਾਂਜੀ।
ਅੱਛੇ ਕਲਾਸੀਕਲ ਹੋਮਿਓਪੈਥ ਦੀ ਦਿੱਤੀ ਹੋਈ ਜਿਹੜੀ ਬਹੁਤ ਪਰਫੈਕਟ ਮੈਡੀਸਨ ਹੈ, ਪਰਫੈਕਟ ਮੀਨ ਅਸੀਂ ਇਹਨੂੰ ਜੀ ਸੀ ਐਸ ਕਹਿੰਦੇ ਹਾਂ, genetic constitutions minimum, am I right?
ਦਵਾਈ। ਹਮ Yes.
Right. So perfect medicine ਜਿਹੜੀ ਤੁਹਾਡੀ ਕਨਸਟੀਟਿਊਸ਼ਨ ਨਾਲ ਮੈਚ ਕਰਦੀ ਆ, ਉਹ ਦਵਾਈ ਨੇ ਜੋ ਕੰਮ ਚਮਤਕਾਰ ਦਿਖਾਉਣਾ ਹੈ। ਪਲੱਸ ਉਸ ਡਾਕਟਰ ਵੱਲੋਂ ਐਡਵਾਈਸਡ ਮੈਡੀਟੇਸ਼ਨਸ ਜੋ ਮੈਂ ਆਪਣੇ ਪੇਸ਼ੈਂਟ ਨੂੰ ਦੱਸਦਾ, ਮੈਂ ਨੰਬਰ ਵਨ ਤੇ ਰਿਕਮੈਂਡ ਕਰਦਾ ਹਾਂ ਵਿਮ ਹੌਫ, ਤੁਹਾਨੂੰ ਪਤਾ ਇਸ ਗੱਲ ਦਾ, ਰਾਈਟ?
ਹਾਂਜੀ।
ਅਸੀਂ ਵੀ ਰੋਜ਼ ਵਿਮ ਹੌਫ ਕਰਦੇ ਹਾਂ। ਬਹੁਤ ਵੰਡਰਫੁਲ ਐਕਸਰਸਾਈਜ਼ ਹੈ, ਗਾਈਡਡ ਬਰੀਥਿੰਗ ਟੈਕਨੀਕ ਹੈ ਜਿਹੜੀ ਤੁਹਾਡੇ ਬ੍ਰੇਨ ਦੇ ਨਵੇਂ ਨਿਊਰੋਨਸ ਬਣਾਉਂਦੀ ਹੈ। ਬਹੁਤ ਹੱਦ ਤੱਕ ਸਾਡੇ ਪੇਸ਼ੈਂਟਸ ਉਹਦੇ ਨਾਲ ਛੋਟੀਆਂ-ਮੋਟੀਆਂ ਐਂਗਜ਼ਾਇਟੀ ਚੋਂ ਬਾਹਰ ਨਿਕਲ ਆਉਂਦੇ ਨੇ। ਉਸ ਤੋਂ ਬਿਨਾਂ ਹੋਰ ਬਹੁਤ ਮੈਡੀਟੇਸ਼ਨਸ ਨੇ, ਅਸੀਂ ਫਿਰ ਉਹ ਕੇਸ ਟੂ ਕੇਸ ਵੇਰੀ ਕਰਦਾ ਹੁੰਦਾ, ਠੀਕ ਹੈ ਨਾ ਜੀ ਮੈਂ?
ਹਾਂਜੀ।
ਹਾਂ, ਕੇਸ ਟੂ ਕੇਸ ਵੇਰੀ ਕਰਦਾ ਕਿ ਕਿਸ ਤਰ੍ਹਾਂ ਦੇ ਫੋਬੀਆਜ਼ ਨੇ, ਫੀਅਰਸ ਨੇ, ਐਂਗਜ਼ਾਇਟੀਜ਼ ਨੇ, ਅਸੀਂ ਉਹਦੇ ਹਿਸਾਬ ਨਾਲ ਫਿਰ ਬੰਦੇ ਨੂੰ, ਪੇਸ਼ੈਂਟ ਨੂੰ ਮੈਡੀਟੇਸ਼ਨ ਰਿਕਮੈਂਡ ਕਰਦੇ ਹਾਂ। ਸੋ ਸੋਲਿਊਸ਼ਨ ਸਾਰੇ ਪੋਸੀਬਲ ਨੇ, ਬਟ ਉਹ ਡਿਪੈਂਡ ਕਰਦਾ ਕਿ ਤੁਹਾਡੇ ਡਾਕਟਰ ਉਹਦੇ 'ਚ ਤੁਹਾਡੇ ਤੇ ਕਿੰਨੀ ਕੁ ਮਿਹਨਤ ਕਰਦੇ ਨੇ, ਤੁਹਾਡੀ ਕੇਸ ਟੇਕਿੰਗ ਕਿਵੇਂ ਕਰਦੇ ਨੇ। ਹੁਣ ਜਿਵੇਂ ਸਾਨੂੰ ਪੈਂਤੀ ਸਾਲ ਹੋ ਗਏ, ਹਜ਼ਾਰਾਂ ਪੇਸ਼ੈਂਟ ਸਾਡੇ ਕੋਲੋਂ ਨਿਕਲ ਚੁੱਕੇ ਨੇ ਸਾਡੇ ਹੱਥਾਂ 'ਚੋਂ, ਹਨਾ? ਉਹਦੇ ਨਾਲ ਐਕਸਪੀਰੀਅੰਸ ਬਹੁਤ ਮੈਟਰ ਕਰਦਾ। ਠੀਕ ਹੈ ਜੀ। ਸੋ I hope ਕਿ ਆਪਾਂ ਸਾਰੇ ਕੁਐਸਚਨਸ ਆਨਸਰ ਕੀਤਾ। ਬਾਕੀ ਜੇ ਸਾਡੇ ਵਿਊਅਰਸ ਦੀ ਕੋਈ ਵੀ ਕੁਆਰੀ ਹੋਈ, ਤੁਸੀਂ ਸਾਨੂੰ ਸਾਡੇ ਕੁਐਸਚਨਸ ਆਪਣੇ ਭੇਜੋ ਤੇ ਫੋਨ ਕਰ ਸਕਦੇ ਹੋ ਜਾਂ ਤੁਸੀਂ ਸਾਡੇ YouTube ਤੇ Facebook ਤੇ ਮੈਸੇਜ ਪਾਓ, ਅਸੀਂ ਤੁਹਾਨੂੰ ਰਿਪਲਾਈ ਕਰਾਂਗੇ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਹੈਲਪ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਲਈ ਇੰਨਾ ਹੀ, ਬਾਕੀ ਆਪਾਂ ਅਗਲੀ ਵੀਡੀਓ 'ਚ ਫਿਰ ਮਿਲਾਂਗੇ। Thank you.
Thank you.